ਮਾਰੀ ਬੱਚੇ ਨੂੰ ਲਾਗੇ ਅਮਰ ਗੁਰੂ ਅਨੁਭਾਗਿਆ ਸੁਣਨ ਮਾਰਨਾ ਆਪਾਂ ਆਰਾਮ ਦਾ ਗੁਰੂ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਫਤੋਨਾ ਬੱਚੇ ਦਾ ਵਰਕ ਹੋਇਆ ਉਹ ਨੂੰ ਤਮੰਨਾ ਸਿੰਘ ਜੀ ਦੀ ਤਰਫੋਂ ਵੀ ਪਰ ਟਾਈਮ ਤੇ ਆਮਰਾਇ ਤੋਂ ਆਸ਼ੀਰਵਾਦ ਲੈ ਕੇ ਆਈਏ ਤਾਂ ਉਸੇ ਤਮੰਨਾ ਨੇ ਅਪੀਲ ਕਰਨ ਲਈ ਗਰੀਬਾਂ ਦੇ ਸਰਪੰਚ ਬਾਪੂ ਜੀ ਸਰਜੀਤ ਪਾਤਰ ਹੋਣਾਂ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਜੀ ਨੇ ਲੇਖਦੇ ਕਿ ਤਮੰਨਾ ਸਿੰਘ ਸਰਜੀਤ ਪਾਤਰ ਜੀ ਦੀ ਅੱਜ ਮੌਤ ਕਹਿੰਦੇ ਹੋਈ ਆ ਤਾਂ ਤੁਸੀਂ ਨੋਟ ਸਮਝਣਾ ਵੀ ਆਗੇ ਉੱਤੋਂ ਪਕੜ ਕੇ ਰਿਪੋਰਟ ਮਾਰੀ ਜਲੇ ਮੈਂ ਤਾਂ ਵੀ ਰੋੜ ਪੜਿਆ ਬਾਪੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜੇ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀਗੇ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਇੱਕ ਜਿਹੜਾ ਆਫਰ ਪਰੰਤੂ ਮੈਂ ਮੇਰੀ ਥਿਲੇ ਪੋਜੀਸ਼ਨ ਇਸ ਸਮੇਂ ਬਚਾ ਲੈਣਾ ਚਾਹੁੰਦਾ ਹਾਂ ਕਿੰਤੂ ਜੇ ਮੇਰਾ ਹੋ ਜਾ ਆਪਣਾ ਘਰੋਂ ਸਿਸਟਮ ਐ ਸਿੱਧੂ ਦੇ ਮੀਂਜਕ ਦਾ ਕੰਮ ਹੈ ਸਾਰੇ ਖਿਲਰਿਆ ਪਿਆ ਲੱਗਦਾ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਕਾਰੋਬਾਰ ਨੂੰ ਸਮਾਜ ਦੇ ਲੋਕਾਂ ਨੂੰ ਸੇਵਾ ਕਰਤੇ ਇੱਕ ਮੈਂ ਫਿਜ਼ੀਕਲੀ ਥੋੜਾ ਜਿਆ ਇੰਨਾ ਜ਼ਿਆਦਾ ਖਤ ਨਹੀਂ ਸੀ ਸਮਝਣ ਲੱਗੇ ਵੀ ਮੈਂ ਜੇ ਇਲੈਕਸ਼ਨ ਦਾ ਹੁੰਦੇ ਰਹਿੰਦੇ ਨਾ ਦੁਬਾਰਾ ਕਰ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮਜ਼ਬੂਤ ਕਰਨਾ ਪਾਪ ਜੀ ਰਾਜਾ ਬਰਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਲੁਧਿਆਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ سپورਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਨਾਂ ਦੇ ਇੰਸਾਨ ਤੋਂ ਗੁਰੂ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜੀ ਉਹ ਆਪ ਜੀ ਸਾਰਿਆਂ ਨਾਲ ਹੀ ਆਪਣੇ ਜੈ ਜੈ ਜੀ ਸਾਹਿਬ ਹੋਣ ਪਾਈ ਬਰਿੰਗ ਹੋਣਾ ਕਿਉਂਕਿ ਪਾਰਟੀ ਨਾਲ ਸਾਰਿਆਂ ਨਾਲ ਬੜੀ ਅੱਜ ਨਿਕਲ ਕੇ ਪਾਪ ਜੀ ਨਾਲ ਲਿ ਕੇ ਸੂਤ ਲੈ ਕੇ ਮੱਥਾ ਨਹੀਂ ਬਸ ਇਹ ਵੀ ਮਾ ਰਹਿ ਦਾ ਸ਼ਿਰਦਾਰ ਲੈਣੇ ਸੀ ਅੱਜ ਇੱਕ ਹੋਰ ਇਸ ਤੋਂ ਜ਼ਿੰਦਗੀ ਸ਼ੁਰੂ ਗੁਰੂ ਦੇ ਦਰਸੰਗ ਨੂੰ ਵੀ ਆ ਉਹਦਾ ਦਾ ਬਹੁਤ ਵੱਡਾ ਮਹੱਤਵ ਹੈ ਕਾਹਦੀ ਕਿ ਉਹਦਾ ਸੋਚ ਰਿਹਾ ਸੀਗਾ ਕਿ ਗੁਰੂ ਦੇ ਦਰ ਲੈ ਕੇ ਨੂੰ ਗਿਆ ਜਿਸਨੂੰ ਉਹ ਨਾਰਾਇਣ ਸਤਿਪੰਨ ਬਾਬਾ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਨ ਕਰਦਾ ਹੈ ਗੁਰੂ ਦੇ ਦਰ ਤੇ ਇੱਥੇ ਸਿੱਧੂ ਬਾਈ ਵੀ ਇੱਕ ਟਾਈਮ ਜੋ ਨਾਲ ਆਏ ਸੀਗੇ ਜਦੋਂ ਉਹ ਗਾਲਕਤ ਸਾਹਿਬ ਤੇ ਕਰਸ਼ਮ ਵਿਦਾਰੇ ਕਰ ਰਹੇ ਸੀ ਉਹ ਮਿਲਤਾ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਜੁੜਾਏ ਹੋ ਛੋਟੇ ਨਿੱਕੇ ਸਿੱਧੂ ਆਏ ਤਾ ਅੱਜ ਮੰਜ ਕੀ ਹੈ ਕਿ ਜੋ ਕੇਂਦਰ ਦੀ ਸਰਕਾਰ ਤੋਂ ਵੀ ਮਾਲ ਕਰਦੇ ਹੋ ਕਿ ਕਿਤੇ ਤੱਕ ਇਨਸਾਫ ਕੋਈ ਨਹੀਂ ਮਿਲਿਆ ਕੋਈ ਇਨਸਾਫ ਦਾ ਤਾਂ ਤੁਸੀਂ ਦਿੱਤਕ ਸਪੀਡ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤ ਆ ਬਹੁਤ ਜਿਆਦੇ ਮਾੜੀ ਹੈ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਤਾ ਵੀ ਸਾਡੀ ਗਲਤੀ ਦੇ ਨਾਲ ਸੂਰੀ ਮੌਤ ਹੈ ਤਦੇ ਜਿਹੜੀ ਸੀ ਸਕਿਉਰਟੀ ਵਿਡਰਾਅ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ। ਜਦ ਕਿ ਉਸ ਕੋ ਪਹਿਲਾਂ ਸੀ 15 ਦਿਨ ਘਰੇ ਬਿਨਾਂ ਗੱਲ ਮेनਦੋ ਸੀ। ਤੁਹਾਨੂੰ ਕਿਸੇ ਨੇ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗੰਨਮਣੇ ਆਇਆ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਹੈ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਨੇ ਵਿੱਚ ਆਉਂਦੇ ਸੀਗੇ ਫਿਲਟੇਜ ਬੰਨੂ ਹੋ ਗਏ, ਮੀਡੀਆ ਸਲਾਹਕਾਰ ਆ ਮੈਡਮ ਵੀ ਸ਼ੂ ਹੋ ਗਈ ਗਏ ਇੱਕ ਸਰ ਬੜਵਾ ਸਾਰੇ ਸਾਰੇ। ਇਹਨਾਂ ਨੇ ਸਾਰਿਆਂ ਦੇ ਇਹ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਕੂਪ ਵੀ ਵਿਡਰਾ ਕਰਕੇ ਉਹਨੂੰ ਕੀ ਤਸੀਰ ਹੋਦਾ ਕੀ ਨੁਕਸਾਨ ਹੋ ਜਾਵੇ ਔਰ ਮਸੀਬ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕੇ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਣੀ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਉਂਸ ਦੀ ਵੀ ਗੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਰੀ ਦੇ ਵਿੱਚ ਮਤਲਬ ਗੁੱਲਜਮਾ ਸੱਤ ਤੇ ਇਸ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਬਸ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਹੁਣ ਸੁਨਾਨੋ ਕੋਰਟ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਯੂਥ ਦੇ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂਸ ਨਹੀਂ ਹੋ ਰਹੀ ਹਨੇ ਤੱਕ ਵੀ ਇਹਾਰੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਤੇ ਇਹਦੇ ਨਾਲ ਪੋਲਿਟਿਸਿਨ ਜਿਹੜੇ ਇਹ ਆਰਗੈਂਸਟਰ ਇਹਾਰੇ ਹੋਏ ਨੇ ਕਿ ਸਿਰਫ ਕੇਵਲ ਵਰਤੇ ਜਾ ਰਹੇ ਇਹਨੂੰ ਦਿਮਾਗ ਸਾਰਾ ਇਹਨਾਂ ਲੋਕਾਂ ਦਾ ਹੈ ਤੌਰ 'ਤੇ ਅੱਜ ਗ੍ਰਾਮਦੇਵ ਸਾਹ ਪਾਸਾ ਅੱਗੇ ਝੋਲੀ ਪਰ ਕੇ ਨਿਕਲੇ ਹੋ ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਜਦ ਤੱਕ ਅਰਦਾਸ ਹੁੰਦਾ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮਾਮਲੇ ਦੇ ਵਿਸ਼ੇ ਇਸੇ ਸਾਰਿਆਂ ਨੇ ਸਾਰੇ ਵਿਸ਼ੇ ਭਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਹੈ ਤੁਹਾਡਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਤੇ ਵਹਿਰ ਕੀਤੀ ਆਪਾਂ ਨੂੰ ਦੁਬਾਰਾ ਫਿਰ ਬਸ ਜਾਣ ਦੇ ਵਿੱਚ ਕੀਤਾ ਕਮਾਈ ਗੁਰੂ ਮਾਰਾਈ ਲਈ ਸ਼ੁਕਰਾਨਾ ਦਾ ਕੰਮ ਹੈ ਜੀ ਜਿਹੜਾ ਦੱਸਦੇ ਤੁਸੀਂ ਮਹਾਰਾਈ ਜੀ ਨੂੰ। ਮੈਂ ਤੁਹਾਨੂੰ ਗੀਤ ਕਿੱਲੇ ਸੁਣਦੇ ਉਹਨਾਂ ਸਿਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਾਨ। ਇਹ ਤਾਂ ਮੈਂ ਐਕਚੁਅਲੀ ਜੇ ਵਾਸਤੇ ਬੋਲਣਾ ਪਰ ਮੈਂ ਡਰਤੀ ਦੇ ਰਹਾਂ। ਮੈਂ ਹੁਣ ਉਹਦੇ ਗੀਤ ਸੁਣਦੇ ਮੈਂ ਇਮੋਸ਼ਨਲ ਹੋ ਜਾਂਦਾ। ਮੈਂ ਹੁਣ ਬਹੁਤ ਘੱਟ ਸੁਣਦਾ। ਕਿਉਂਕਿ ਜਦੋਂ ਦੀ ਆਵਾਜ਼ ਕਿਤੇ ਕੰਨੀ ਪੈਂਦੀ ਆ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਵੇਖਣ ਲੱਗ ਗਿਆ ਕਿ ਕਿ ਜਦੋਂ ਮੈਂ ਦੇਖਦਾ ਕਿ ਜਦੋਂ ਇਹ ਰੀਨਾ ਸਾਹਮਣੇ ਉਹਨੇ ਕਿਤੇ ਹੋਰ ਅਖੰਡਾ ਸਪੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਕਹਿ ਰਿਹਾ ਦੱਬ ਜਾਂਦਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਕਿ ਮੈਂ ਉਹਦੇ ਨਾਲ ਸੁਣਾਂ ਤਾਂ ਫਿਰ ਮੈਂ ਜਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਇਸੇ ਤਰ੍ਹਾਂ ਕੋਲੋ ਦਿਮਾਗ ਤੇ ਸਮਾ ਨਿਕਾ ਵੀਰ ਗੜਾ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਲੇ ਦੇ ਰਿਹਾ ਹਲੇ ਚੋਟਾ ਹੈ ਹਨਾ ਮਹਾਰਾਜ ਦੀ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ ਜਿਆ ਮਹਾਰਾਜ ਜੀ ਮਹਾਰਾਜ ਸ੍ਰੀ ਰਾਮਦਾਸ ਜੀ ਤੋਂ ਸਾਡਾ ਨਿਵੇਸ਼ ਹੋ ਗਿਆ ਇੱਕ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਚੀਏ ਉਸਦੇ ਲਈ ਚੋਣ ਲੜੀ ਹਰ ਜਗ੍ਹਾ ਜਾ ਕੇ ਸਪੀਚ ਕੀਤੀ ਪ੍ਰਚਾਰ ਕੀਤਾ ਹੁਣ ਫਿਰ ਚੋਣਾਂ ਨੇ ਕਿੰਨਾ ਕਿੰਨਾ ਸਮਾਂ ਯਾਦ ਆਉਂਦਾ ਕਿ ਟਿੱਕਾ ਪੁੱਟਾ ਬਹਿਣਾ ਪਾ ਕੇ ਉਹ ਕੰਮੀਆਂ ਜੋ ਮੈਂ ਬੈਕ ਪਾਈ ਖੜਾ ਸਾਰਾ ਐਸੇ ਤਰੀਕੇ ਨਾਲ ਹੀ ਬਸ ਇੱਕ ਉਹ ਵਿਚਰਦਾ ਸੀਗਾ ਰਾਹੁਲ ਮੈਂ ਰਾਜਨੀਤੀ ਬਾਰੇ ਬੜਾ ਬੜਾ ਕਹਿੰਦਾ ਕਿ ਸਰ ਕੋਈ ਲੇਟੀ ਚੱਲ ਰਹੀ ਹੈ ਕਿਉਂਕਿ ਆਮ ਤੌਰ ਤੇ ਲੋਕਾਂ ਨੇ ਲੈਣਾ ਪੈਸਾ ਕਮਾਉਣ ਦੇ ਤੋਂ ਫਾਦਰੀਆਂ ਦੇਰੀਆਂ ਲੱਗਦੇ ਕਿ ਸਮਾਜਿਕ ਨੀਤੀਆਂ ਦੀ ਜਿੱਤ ਹੀ ਨੀਰੇ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬੋਲਦਾ ਉਹ ਸੋਚਦਾ ਸੀ ਕਿ ਮੈਂ ਪੈਸਾ ਕਮਾਉਣ ਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਐਡਮਿਨ ਕਰ ਰਹੀ ਹਾਂ ਪਰ ਜੇ ਮੈਂ ਜਾਮਾਤਾਈ ਦੇ ਤੋਂ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥ ਬਦਲ ਦੇ ਚਾਹੇ ਜੇ ਪੰਜ ਚਾਰ ਸਾਲ ਰਹਿੰਦਾ ਤਾਂ ਤਾਂ ਉਹ ਇੱਕ ਜਿਆ ਸਾਹਮਣੇ ਆਉਂਦੇ ਅਸੀਂ ਬਹੁਤ ਵੱਡਾ ਮਿਸ਼ਨ ਲੈ ਕੇ ਚੱਲਦੇ ਸੀ ਪਿੱਛੇ ਜੀ ਖਬਰ ਆਈ ਕਿ ਗੋਲਡੀ ਬਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਹਿਤਾ ਬੇਟਾ ਕਈ ਵਾਰੀ ਆਈਏ ਤਾਂ ਇਲੈਕਸ਼ਨ ਸੀ ਬੜਾ ਕੁਝ ਰਾਤ ਇਲੈਕਸ਼ਨ ਤੋਂ ਉਹਦੇ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਦੇ ਵਿੱਚ ਆਈ ਗਈ ਬਾਪੂ ਜੀ ਪਾਰਟੀ ਵੀ ਉਹੀ ਆ ਸਮਾਂ ਵੀ ਉਹੀ ਕਿਉਂਕਿ ਪਹਿਲਾਂ 2022 ਚ ਜਿਸ ਤਿੱਕੇ ਨਾਲ ਪਾਇਆ